ਉਹ ਰਫਲਾਂ ਨਹੀਂ ਚਲਾਉਂਦੇ।
ਇਸ ਕਰਕੇ ਮੈਂ ਪੁਰਜ਼ੋਰ ਬੇਨਤੀ ਕਰਦਾ ਹਾਂ ਵੀ ਤੁਸੀਂ ਮਾਈਨਿੰਗ ਮਾਫੀਆ ਦੇ ਨਹੀਂ, ਸਾਡੇ ਹੋ। ਮੰਤਰੀ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਬਸਦਿਆਂ ਨੂੰ ਉੱਜੜਨ ਨਾ ਦਿਓ। ਤੁਸੀਂ ਸਾਨੂੰ ਬਸਦਿਆਂ ਨੂੰ ਬਸਦੇ ਰਹਿਣ ਦਿਓ, ਕਿਉਂਕਿ ਕੁਦਰਤ ਦਾ ਇੱਕ ਕਾਨੂੰਨ ਹੈ, ਪਾਣੀ ਉੱਪਰਲੇ ਪਾਸਿਓਂ ਆਉਂਦਾ, ਥੱਲੇ ਵਾਲੇ ਪਾਸੇ ਦਰਿਆ ਚੱਲ ਰਿਹਾ। ਲੇਕਿਨ ਹੋ ਕਿਆ ਰਿਹਾ? ਕੁਦਰਤ ਦੇ ਕਾਨੂੰਨ ਤੇ ਵੀ ਉਲਟ। ਆਹ ਦੇਖੋ ਜੀ ਜਰਾ ਕੁ ਇੱਧਰ, ਆਹ ਸਾਈਡਾਂ ਕਿੰਨੀਆਂ ਕਿੰਨੀਆਂ ਖੋੜ ਦਿੱਤੀਆਂ ਗਾ। ਸਾਡੇ 20 ਪਿੰਡ ਹੈ, 20 ਪਿੰਡਾਂ ਨੇ ਸਾਡੀ ਇੱਕ ਕਮੇਟੀ ਬਣਾਈ ਵੀ ਹੈ, ਉਹ ਵੀ ਹਾਜ਼ਰ ਹੋਊਗੀ, ਉਹਦਾ ਮੈਂ ਪ੍ਰਧਾਨ ਹੈ। ਦੇਖੋ, ਅਸੀਂ 20 ਪਿੰਡਾਂ ਦੀ ਆਬਾਦੀ ਹੈ ਜਿਹੜੀ, ਉਹ ਸਾਡੀ ਰੁੜਕ ਜਾਊਗੀ। ਉਹਨੂੰ ਬਿਲਕੁਲ ਜਦ ਇਹ ਪਾਣੀ ਨੇ ਰੁੱਖ ਬਦਲ ਲਿਆ ਤਾਂ ਸਾਡੇ ਉਹ 20 ਪਿੰਡ ਰਹਿਣੇ ਨਹੀਂ ਹੈਗੇ, ਇੱਕ ਨੰਬਰ ਤੇ। ਦੂਜੇ ਨੰਬਰ ਤੇ ਜੋ ਸਾਡਾ ਕੰਮ ਕਾਰੋਬਾਰ ਆ, ਉਹ ਖੇਤੀ ਤੇ ਹੈ। ਇਹ ਦੇਖੋ, ਇਸ ਵੇਲੇ 100-100 ਫੁੱਟ ਡੂੰਘਾ ਦਰਿਆ ਹੈ। ਆਹ ਜਿਹੜਾ ਅਸੀਂ ਹੁਣ ਦਰਿਆ ਹੈ, ਇਹਦੇ ਵਿੱਚੋਂ ਇੰਨੀ ਮਾਈਨਿੰਗ ਹੋਈ ਹੈ, ਇੱਥੇ ਆਹ ਦੇਖੋ ਲਗਭਗ 40-50 ਫੁੱਟ ਡੂੰਘਾ ਪਾਣੀ ਹੈ। ਇਹਦੇ ਨਾਲ ਕਿਆ ਹੋਇਆ? 100-150 ਫੁੱਟ ਸਾਡੀ ਜ਼ਮੀਨ ਨਾਲੋਂ ਡੂੰਘਾ ਪਾਣੀ ਕਰ ਦਿੱਤਾ। ਇਹ ਉਲਟਾ ਕੰਮ ਹੋ ਗਿਆ। ਫਿਰ ਪਾਣੀ ਦੀਆਂ ਜਿਹੜੀਆਂ ਸੀੜਾਂ ਹੈ, ਉਹ ਖਿੱਚ ਕੇ ਸਾਰਾ ਸਾਡੇ ਬੋਰਾਂ ਦਾ ਪਾਣੀ ਇਹ ਦਰਿਆ ਵੱਲ ਆ ਗਿਆ। ਸਾਡੇ ਜਿਹੜੇ ਖੇਤ ਆ, ਉਹ ਸੁੱਕੇ ਰਹਿ ਗਏ, ਬੋਰ ਸੁੱਕੇ ਰਹਿ ਗਏ, ਪਾਣੀ ਪੀਣ ਯੋਗ ਨਹੀਂ ਰਿਹਾ। ਹੁਣ ਤੁਸੀਂ ਆਹ ਦੇਖੋ, ਜਿਹੜਾ ਆਰਜੀ ਪੁਲ ਲਾਇਆ, ਉਹ ਵਿੱਚ ਹੀ ਵਿਚਾਰੇ ਨਾ ਹੀਰ ਗੁੱਜਰ ਆਉਂਦੇ ਆ, ਉਹ ਮੱਝਾਂ ਲੈ ਕੇ ਆਏ, ਉਹਨਾਂ ਦੀਆਂ ਮੱਝਾਂ ਇਹਨਾਂ ਪਾਈਪਾਂ ਵਿੱਚ ਫਸ ਗਈਆਂ। ਦੋ ਗਾਵਾਂ ਦੀ ਉਹਨਾਂ ਦੀ ਮੌਤ ਹੋਈ ਆ। ਉਹ ਗਰੀਬ ਬੰਦੇ ਕਰਕੇ ਵਿਚਾਰੇ ਬੋਲੇ ਵੀ ਨਹੀਂ, ਲੇਕਿਨ ਹੈ ਤਾਂ ਇਹ
ਤੋਂ ਲੈਣੀ ਆਪਾਂ ਨੀਚੇ।
ਠੀਕ ਹੈ ਜੀ।
ਪਿੱਛੇ ਵਾਲਿਆਂ ਦੀ ਆਉਂਦੀ ਸਾਰੀ।
ਐਨ ਸਾਰੇ।
ਨਾਮ?
ਸਰ ਵਿਜੇ ਕੁਮਾਰ। ਸਰਪੰਚ। ਸਰਪੰਚ ਗੋਬਿੰਦਪੁਰ ਬੇਲਾ ਜੀ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਡੇ ਕੁਛ ਕੁ ਮਤਲਬ ਟਾਈਮ ਤੋਂ ਇੱਥੇ ਉੱਪਰਲੀ ਸਾਈਡ ਅੰਧਾ ਧੁੰਦ ਮਾਈਨਿੰਗ ਹੋ ਰਹੀ ਹੈ ਜੀ, ਤੇ ਅਸੀਂ ਪ੍ਰਸ਼ਾਸਨ ਦਾ ਮਤਲਬ, ਸੌਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਰਪੰਚ ਪਰਮਜੀਤ ਕੌਰ, ਪਿੰਡ ਗੋਬਿੰਦਪੁਰ ਬੇਲਾ। ਅਸੀਂ ਆਪਣੇ ਪਿੰਡ ਦੀ ਮਾਈਨਿੰਗ ਮਤਲਬ ਜੋ ਹੋ ਰਹੀ ਸੀ, ਉਹ ਤੋਂ ਬਹੁਤ ਪਰੇਸ਼ਾਨ ਸੀ। ਅਸੀਂ ਐਮਐਲਏ ਸਾਹਿਬ ਨੂੰ ਅਪੀਲ ਕੀਤੀ ਅਤੇ ਉਹਨਾਂ ਨੇ ਸਾਡੀ ਅਪੀਲ ਨੂੰ ਤੁਰੰਤ ਹੀ ਮਤਲਬ ਮਨਜ਼ੂਰ ਕੀਤਾ, ਐਕਸ਼ਨ ਲਿਆ ਅਤੇ ਸਾਡੇ ਪਿੰਡ ਨੂੰ ਸੁਰੱਖਿਅਤ ਕੀਤਾ। ਮਾਈਨਿੰਗ ਰੋਕਣ ਲਈ ਉਹਨਾਂ ਨੇ ਤੁਰੰਤ ਹੀ ਕਾਰਵਾਈ ਕੀਤੀ। ਮੈਂ ਬਹੁਤ ਧੰਨਵਾਦ ਕਰਦੀ ਹਾਂ ਪ੍ਰਸ਼ਾਸਨ ਦਾ, ਐਮਐਲਏ ਸਾਹਿਬ ਦਾ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ।
ਦੀਦੀ, ਜੇਕਰ ਨਾ ਮਾਈਨਿੰਗ ਬੰਦ ਹੁੰਦੀ, ਕੀ ਕੀ ਨੁਕਸਾਨ ਹੋ ਰਹੇ ਸੀ?
ਭਾਜੀ, ਸਾਡੇ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ, ਮਤਲਬ ਸਾਡੇ ਕਿਆ, ਕਾਫੀ ਲੱਗਦੇ ਨਾਲ ਦੇ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਸਾਡੇ ਪਿੰਡ ਨੂੰ ਪਾਣੀ ਦਾ ਮਤਲਬ ਬਹੁਤ ਨੁਕਸਾਨ ਹੈ, ਹੜ੍ਹ ਤੌਰ 'ਤੇ ਕਹਿ ਸਕਦੇ ਅਸੀਂ। ਸਾਡੀਆਂ ਫਸਲਾਂ ਖਰਾਬ ਹੋ ਸਕਦੀਆਂ, ਮਤਲਬ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੈ।
ਇਸ ਕਰਕੇ ਬਹੁਤ ਧੰਨਵਾਦ ਹੈ ਐਮਐਲਏ ਸਾਹਿਬ ਜੀ ਦਾ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਅਤੇ ਮਾਈਨਿੰਗ ਰੋਕਣ ਲਈ।
ਠੀਕ। ਪਹਿਲਾਂ ਸਾਹਿਬ ਇੱਥੇ ਆਏ ਹੋ?
ਹਾਂਜੀ।
ਕੀ ਹੈ ਪੂਰਾ ਮਾਮਲਾ, ਕੀ ਮਦਦ ਕੀਤੀ ਗਈ ਹੈ ਪਿੰਡ ਵਾਲਿਆਂ ਦੀ, ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਅਸੀਂ ਪਿੰਡ ਗੋਬਿੰਦਪੁਰ ਬੇਲਾ ਦੇ ਵਿੱਚ ਆਪਣੀ ਟੀਮ ਨਾਲ ਪਹੁੰਚੇ ਹਾਂ। ਥੋੜ੍ਹੇ ਸਮੇਂ ਤੋਂ, ਕੁਝ ਦਿਨਾਂ ਤੋਂ ਜਿਹੜਾ ਮਾਈਨਿੰਗ ਦਾ ਮਸਲਾ ਹੈ, ਇਹ ਸਾਡੇ ਧਿਆਨ ਵਿੱਚ ਆਇਆ ਸੀਗਾ। ਇਹ ਜਿਹੜੀ ਪਿੰਡ ਦੇ ਲੋਕਾਂ ਨੇ, ਉਹ ਸਰਪੰਚ ਸਾਹਿਬ ਨੇ ਸਾਡੇ ਧਿਆਨ ਵਿੱਚ ਲਿਆਂਦਾ ਕਿ ਇੱਥੇ ਰਾਤ ਨੂੰ ਕੁਝ ਲੋਕ ਜਿਹੜੇ ਅਗੰਮਪੁਰ ਸਾਈਡ ਤੋਂ ਰਾਤ ਨੂੰ ਮਸ਼ੀਨਾਂ ਆ ਕੇ ਉਹ ਰਾਤ ਨੂੰ ਇੱਥੇ ਵੱਡੀ ਪੱਧਰ 'ਤੇ ਜਿਹੜੀ ਮਾਈਨਿੰਗ ਹੋ ਰਹੀ ਸੀਗੀ। ਪਹਿਲਾਂ ਇਹ ਬਿਲਕੁਲ ਵੀ ਕਦੇ ਮਾਈਨਿੰਗ ਇੱਥੇ ਹੋਈ ਨਹੀਂ। ਕੁਛ ਸਮਾਂ ਪਹਿਲਾਂ ਜਦੋਂ 5-4 ਸਾਲ ਪਹਿਲਾਂ ਇੱਥੇ ਮਾਈਨਿੰਗ ਹੋਈ ਸੀਗੀ, ਉਸ ਟਾਈਮ ਵੀ ਐਮਐਲਏ ਬਣਨ ਤੋਂ ਪਹਿਲਾਂ ਐਮਐਲਏ ਦਿਨੇਸ਼ ਚੱਢਾ ਜੀ ਨੇ ਇੱਥੇ ਮੌਕੇ 'ਤੇ ਪੁੱਜ ਕੇ ਇਹ ਸਰਪੰਚ ਰਜਿੰਦਰ ਸਿੰਘ ਜੀ ਹੋਣੀ ਨਾਲ ਹੋ ਕੇ ਬੰਦ ਕਰਵਾਈ ਸੀਗੀ। ਸੋ ਹੁਣ 3 ਸਾਲ ਤਾਂ ਬਿਲਕੁਲ ਵੀ ਕੋਈ ਹਲਚਲ ਨਹੀਂ ਹੋਈ, ਪਰ ਕੁਝ ਦਿਨਾਂ ਤੋਂ, ਮਹੀਨਾ ਤਾਂ ਨਹੀਂ ਆਪਾਂ ਕਹਿ ਸਕਦੇ, ਇਹ ਦਿਨਾਂ ਦਾ ਕੰਮ ਹੈ, ਦਿਨਾਂ ਵਿੱਚ ਹੀ ਉਹਨੇ ਦਿਨ ਰਾਤ ਇੱਥੇ ਕੰਮ ਕਰਕੇ ਕਿਸੇ ਨੂੰ ਪਿੰਡ 'ਤੇ ਵੀ ਛੂਹ ਨਹੀਂ ਲੱਗੀ। ਪਰ 5-7 ਦਿਨਾਂ ਤੋਂ, ਹਫ਼ਤੇ ਤੋਂ ਪਿੰਡ ਨੂੰ ਪਤਾ ਲੱਗਿਆ। ਉਸੇ ਦਿਨ ਤੋਂ ਅਸੀਂ ਪਿੰਡ ਨਾਲ ਸੰਪਰਕ ਕਰਕੇ ਇੱਥੇ ਪ੍ਰਸ਼ਾਸਨ ਨੂੰ ਭੇਜ ਕੇ ਇੱਥੇ ਕਾਰਵਾਈ ਕਰਨ ਨੂੰ ਆਪਾਂ ਕਿਹਾ ਹੈ ਕਿ ਜਿਹੜੇ ਵੀ ਇੱਥੇ ਪਿੰਡ ਦਾ ਨੁਕਸਾਨ ਪਹੁੰਚਾਉਣ ਵਾਸਤੇ ਇੱਥੇ ਮਾਈਨਿੰਗ ਮਾਫੀਆ ਤਤਪਰ ਹੋਇਆ ਵਾ, ਉਹਨੂੰ ਆਪਾਂ ਚੇਤਾਵਨੀ ਵੀ ਦਿੰਦੇ ਹਾਂ ਆਪਣੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਕਿ ਅਗਰ ਤੁਸੀਂ ਨਾ ਸੁਧਰੇ, ਇਹ ਤੁਸੀਂ ਨਜਾਇਜ਼ ਮਾਈਨਿੰਗ ਕੀਤੀ ਇੱਥੇ, ਤਾਂ ਆਪਾਂ ਵੱਡੀ ਪੱਧਰ 'ਤੇ ਤੁਹਾਡੇ ਤੱਕ ਜਿੱਥੇ ਤੱਕ ਵੀ ਸਾਡੀ ਪਹੁੰਚ ਹੈ, ਆਪਾਂ ਵੱਧ ਤੋਂ ਵੱਧ ਤੁਹਾਡੇ ਪਰ ਵੱਡੀ ਤੋਂ ਵੱਡੀ ਜਿਹੜੀ ਕਾਰਵਾਈ ਉਹ ਆਪਾਂ ਕਰਵਾਵਾਂਗੇ। ਸੋ ਆਪਾਂ ਜਿਹੜਾ ਇਹ ਪਿੰਡ ਹੈ, ਇਹ ਦਰਿਆ ਦੇ ਬਿਲਕੁਲ ਮੁੱਢ 'ਤੇ ਵੱਸਦਾ ਹੈ। ਸੋ ਬਰਸਾਤਾਂ ਦੇ ਦਿਨਾਂ ਵਿੱਚ ਇਹ ਸਾਰੇ ਪਿੰਡ ਦੇ ਵਿੱਚ ਜਿਹੜਾ ਵੱਡੇ ਪੱਧਰ 'ਤੇ ਨੁਕਸਾਨ ਹੁੰਦਾ ਹੈ, ਫਸਲਾਂ ਦਾ ਵੀ, ਇਹਦੇ ਮਾਲ ਪਸ਼ੂ ਦਾ ਵੀ ਔਰ ਜਾਨੀ ਨੁਕਸਾਨ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਇਹ ਅਗਰ ਇਹ ਮਾਈਨਿੰਗ ਨਾ ਰੁਕੀ। ਸੋ ਤੁਰੰਤ ਇਸ ਨੂੰ ਐਕਸ਼ਨ ਲੈਂਦੇ ਹੋਏ ਇਹ ਜਿਹੜੀ ਮਾਈਨਿੰਗ ਹੈ, ਇਹ ਬੰਦ ਕਰਵਾਈਏ।
ਸਥਿਤੀ ਨੂੰ ਦੇਖਦੇ ਹੋ ਕਿਵੇਂ ਲੱਗਦਾ, ਸਥਿਤੀ ਕਿੱਦਾਂ ਕਿਆ ਹੈ? ਨਾਮ?
ਬਜਿੰਦਰ ਸਿੰਘ, ਮਾਈਨਿੰਗ ਵਿਰੋਧੀ ਕਮੇਟੀ ਪ੍ਰਧਾਨ। 14 ਪਿੰਡਾਂ ਦੀ ਸਾਡੀ ਇੱਕ ਕਮੇਟੀ ਹੈ ਰਜਿਸਟਰਡ, ਉਹਦਾ ਮੈਂ ਪ੍ਰਧਾਨ ਹਾਂ। ਗੋਬਿੰਦਪੁਰ ਬੇਲੇ ਦੇ ਵਾਸੀ ਹਾਂ, ਅਨੰਦਪੁਰ ਸਾਹਿਬ ਧਰਤੀ ਦੇ ਵਾਸੀ ਹਾਂ। ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੀ ਧਰਤੀ ਉਹ ਧਰਤੀ ਹੈ ਜਿਹੜੀ ਜ਼ੁਲਮ ਤੋਂ ਖਿਲਾਫ ਹਮੇਸ਼ਾ ਆਵਾਜ਼ ਨੂੰ ਬੁਲੰਦ ਕਰਦੀ ਆਈ ਹੈ। ਇਸ ਕਰਕੇ ਸਾਨੂੰ ਇਹ ਗੁੜ੍ਹਤੀ ਵਿੱਚ ਮਿਲਿਆ ਹੈ ਵੀ ਅਸੀਂ ਜਦੋਂ ਵੀ ਸਾਡੇ 'ਤੇ ਕੋਈ ਜ਼ੁਲਮ ਕਿਸੇ ਕਿਸਮ ਦਾ ਹੁੰਦਾ ਹੈ ਤਾਂ ਉਹਦੇ ਖਿਲਾਫ ਅਸੀਂ ਉੱਠ ਖੜ੍ਹੇ ਹੁੰਦੇ ਹਾਂ। ਪਿਛਲੀਆਂ ਸਰਕਾਰਾਂ ਵਿੱਚ ਨਜਾਇਜ਼ ਮਾਈਨਿੰਗ ਨੇ ਸਾਡੇ ਬਹੁਤ ਨੁਕਸਾਨ ਕੀਤੇ, ਜਿਹਦੇ ਵਿਰੁੱਧ ਸਾਨੂੰ ਬਹੁਤ ਸੰਘਰਸ਼ ਕਰਨੇ ਪਏ। ਲੇਕਿਨ ਅਸੀਂ ਇੱਕ ਚੰਗੀ ਸੋਚ ਨਾਲ ਇੱਕ ਆਪਣਾ ਤਕੜਾ ਪਹਿਰੇਦਾਰ ਪਿਛਲੇ ਇਲੈਕਸ਼ਨ ਵਿੱਚ ਚੁਣਿਆ, ਮੇਰੀ ਮੁਰਾਦ ਹੈ ਆਪਣਾ MLA ਸਾਹਿਬ ਦਿਨੇਸ਼ ਚੱਢਾ ਜੀ ਨੂੰ। ਉਸ ਦਿਨ ਤੋਂ ਅਸੀਂ ਵੀ ਬਹੁਤ ਅਵੇਸਲੇ ਹੋਏ ਹਾਂ ਕਿ ਜਦੋਂ ਕਿਸੇ ਦਾ ਪਹਿਰੇਦਾਰ ਤਕੜਾ ਹੁੰਦਾ ਹੈ, ਫਿਰ ਘਰ ਦਾ ਮਾਲਕ ਹੈ ਜਿਹੜਾ ਉਹ ਸੁੱਖ ਦੀ ਨੀਂਦਾਂ ਜ਼ਰੂਰ ਸੌਂਦਾ ਹੈ। ਸਿਰਹਾਣੇ ਥੱਲੇ ਬਾਂਹ ਦੇ ਕੇ ਅਸੀਂ ਸੌਂਦੇ ਤੇ, ਲੇਕਿਨ ਹੁਣ ਆਹ ਕੁਛ ਦਿਨਾਂ ਤੋਂ ਦੇਖਿਆ ਕਿ ਜਿਹੜਾ ਮਾਈਨਿੰਗ ਮਾਫੀਆ ਹੈ, ਜਿਸ ਨੂੰ ਚੋਰੀ ਦੀ ਆਦਤ ਹੈ, ਉਹ ਚੋਰੀ ਉਹ ਕਰਨੋਂ ਹਟਦਾ ਨਹੀਂ ਕਦੇ ਵੀ। ਪਹਿਲਿਆਂ ਸਮਿਆਂ 'ਚ ਤਾਂ ਚੋਰੀ ਤੇ ਉੱਤੋਂ ਸੀਨਾ ਚੋਰੀ ਵੀ ਹੁੰਦੀ ਰਹੀ, ਲੇਕਿਨ ਹੁਣ ਚੋਰੀ ਹੋਈ ਹੈ। ਚੋਰੀ ਹੋਣ ਤੋਂ ਬਾਅਦ ਅਸੀਂ MLA ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਫੌਰੀ ਤੌਰ 'ਤੇ ਕਾਰਵਾਈ ਹੋਈ ਹੈ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਮਾਈਨਿੰਗ ਮਾਫੀਏ ਨੂੰ ਇੱਕ ਪੂਰੇ ਇਕੱਠ ਵੱਲੋਂ ਚੇਤਾਵਨੀ ਵੀ ਦਿੰਦੇ ਹਾਂ ਕਿ ਅਸੀਂ ਸੁੱਤੇ ਹੋਏ ਨਹੀਂ ਭਾਈ, ਅਸੀਂ ਜਾਗਦੇ ਹਾਂ। ਅਸੀਂ ਹਰ ਹੀਲੇ ਵਸੀਲੇ ਤੁਹਾਡਾ ਇਹ ਜਿਹੜਾ ਚੋਰੀ ਦਾ ਕੰਮ, ਨਜਾਇਜ਼ ਮਾਈਨਿੰਗ ਦਾ ਕੰਮ, ਇਹ ਚੱਲਣ ਨਹੀਂ ਦਿਆਂਗੇ। ਕਿਉਂ ਨਹੀਂ ਚੱਲਣ ਦਿਆਂਗੇ? ਕਿਉਂਕਿ ਇਸ ਦੇ ਨਾਲ ਜਿਹੜਾ ਇਹ ਪੁਲ ਹੈ ਸੰਗਤਪੁਰ ਦੇ ਨੇੜੇ, ਇਹ ਅਨੰਦਪੁਰ ਸਾਹਿਬ ਨੂੰ ਜੋੜਦਾ ਹੈ, ਇਹ ਸਾਰੇ ਦੁਆਬੇ ਨੂੰ ਅਨੰਦਪੁਰ ਸਾਹਿਬ ਨਾਲ ਜੋੜਦਾ ਹੈ, ਮਾਲਵੇ ਨੂੰ ਜੋੜਦਾ ਹੈ। ਸਾਰੀਆਂ ਸੰਗਤਾਂ ਅਨੰਦਪੁਰ ਸਾਹਿਬ ਨਾਲ ਇਸ ਪੁਲ ਦੇ ਜ਼ਰੀਏ ਜੁੜਦੀਆਂ। ਤੁਹਾਡੀਆਂ ਮਾੜੀਆਂ ਕਰਤੂਤਾਂ ਕਰਕੇ ਪਿਛਲੇ ਸਮੇਂ ਵਿੱਚ ਜਿਹੜਾ ਐਲਗਰਾਂ ਦਾ ਪੁਲ ਹੈ, ਉਹ ਬੰਦ ਹੋਇਆ। ਇਸੇ ਕਰਕੇ ਅਸੀਂ ਸਖਤ ਪਹਿਰੇਦਾਰੀ ਕਰਕੇ ਇਹ ਪੁਰਜ਼ੋਰ MLA ਸਾਹਿਬ ਨੂੰ ਫਿਰ ਅਸੀਂ ਡਿਮਾਂਡ ਵੀ ਕਰਦੇ ਹਾਂ ਵੀ ਇਹ ਚੋਰਾਂ ਨਾਲ ਜਿਵੇਂ ਥੋੜ੍ਹਾ ਜਿਹਾ ਚੋਰੀ ਦਾ ਦਾਅ ਲਾਇਆ ਸੀ, ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਤੁਸੀਂ ਫੌਰੀ ਤੌਰ 'ਤੇ ਕਾਰਵਾਈ ਕਰਕੇ ਇਹ ਚੋਰਾਂ ਨੂੰ ਠੱਲ੍ਹ ਵੀ ਪਾਈ ਹੈ। ਲੇਕਿਨ ਹੁਣ ਅਸੀਂ ਵੀ ਸੁਚੇਤ ਰਹਾਂਗੇ, ਤੁਸੀਂ ਵੀ ਸੁਚੇਤ ਹੋਣਾ ਕਿ ਅੱਗੇ ਤੋਂ ਇਹ ਇਹੋ ਜਿਹਾ ਹੀਆ ਨਾ ਕਰਨ ਕਿ ਇੱਧਰ ਦਾ ਇਹ ਮਾੜਾ ਕੰਮ ਕਰਕੇ ਜਿਹਦੇ ਨਾਲ ਸਾਡੇ ਪਿੰਡਾਂ ਦਾ ਉਜਾੜਾ ਹੋਵੇ ਜਾਂ ਸਾਡਾ ਆਪਣਾ ਪਰਸਨਲ ਨੁਕਸਾਨ ਹੋਵੇ, ਕੋਈ ਇੱਦਾਂ ਦਾ ਇਹ ਕੰਮ ਕਰਨ ਦੀ ਹਿੰਮਤ ਨਾ ਕਰ ਸਕਣ। ਅਤੇ ਮੈਂ ਉਚੇਚੇ ਤੌਰ 'ਤੇ ਇਹ ਸਾਰੀਆਂ ਸੰਗਤਾਂ ਵੱਲੋਂ, ਵਿਸ਼ੇਸ਼ ਤੌਰ 'ਤੇ ਆਪਣੇ ਭੈਣਾਂ ਭਰਾਵਾਂ ਵੱਲੋਂ ਮਾਈਨਿੰਗ ਮਾਫੀਆ ਨੂੰ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਉਸ ਰੱਬ ਦੇ ਪਿਆਰੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਥਾਪੜਾ ਦਿੱਤਾ ਹੋਇਆ, ਅਸੀਂ ਇਨਸਾਫ ਲੈਣ ਵਾਸਤੇ ਆਪਣੀਆਂ ਜਾਨਾਂ ਵੀ ਹਾਜ਼ਰ ਕਰ ਦਿੰਦੇ ਹਾਂ। ਇਸ ਕਰਕੇ ਤੁਹਾਡਾ ਧੰਦਾ ਬਿਲਕੁਲ ਨਹੀਂ ਚੱਲਣਾ ਭਾਈ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਗੇ ਕੋਸ਼ਿਸ਼ ਨਾ ਕਰਿਓ। ਪ੍ਰਸ਼ਾਸਨ ਦਾ, ਸਰਕਾਰ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਵੀ 3 ਸਾਲ ਜਿਵੇਂ ਸੁੱਤੇ ਰਹੇ ਹੈ, ਅਗਲੇ ਸਮੇਂ 'ਚ ਵੀ ਆਉਣ ਵਾਲੀ ਸਮੇਂ 'ਚ ਆਸ ਕਰਦੇ ਹਾਂ ਵੀ ਸਾਡੀ ਪਹਿਰੇਦਾਰੀ ਇਸੇ ਤਰ੍ਹਾਂ ਡਟ ਕੇ ਕੀਤੀ ਜਾਵੇ। ਧੰਨਵਾਦ।
ਪ੍ਰਧਾਨ ਸਾਹਿਬ, ਜੇਕਰ ਨਾ ਨਕੇਲ ਪਾਈ ਜਾਂਦੀ ਤਾਂ ਕੀ ਕੀ ਨੁਕਸਾਨ ਹੋ ਸਕਦੇ ਸੀ ਅਵੈਧ ਮਾਈਨਿੰਗ ਦੇ ਨਾਲ?
ਦੇਖੋ, ਅਵੈਧ ਜਿਹੜੀ ਹੈਗੀ ਅਵੈਧ ਇਹ ਹੋ ਰਹੀ ਹੈ ਨਾ ਮਾਈਨਿੰਗ, ਇਹਦੇ ਨਾਲ ਸਾਡੇ ਜਿਹੜਾ ਪਾਣੀ ਹੈ ਨਾ ਕੁਦਰਤੀ ਤੌਰ 'ਤੇ ਜਿਹੜਾ ਆਪਣੇ ਵਹਿਣ 'ਤੇ ਚੱਲਦਾ ਹੈ, ਇਹਦੇ ਪਾਣੀ ਦਾ ਨੰਬਰ 1 'ਤੇ ਤਾਂ ਰੁਖ ਬਦਲ ਜਾਣਾ। ਰੁਖ ਬਦਲ ਕੇ ਜਿੱਥੇ ਸਾਡੀ ਆਬਾਦੀ ਹੈ, ਉਸ ਸਾਈਡ 'ਤੇ ਇਹਦਾ ਪਾਣੀ ਦਾ ਰੁਖ ਹੋ ਜਾਣਾ, ਜਿਹਦੇ ਨਾਲ ਸਾਡੀਆਂ ਆਬਾਦੀਆਂ ਨੂੰ, ਘਰਾਂ ਨੂੰ, ਸਾਡੇ ਮਾਲ ਜਾਨ ਨੂੰ ਸਭ ਕੁਛ ਖਤਰੇ 'ਚ ਹੈ, ਜਿਹਦੇ ਨਾਲ ਸਾਡਾ ਜਾਨੀ ਅਤੇ ਮਾਲੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਸਾਨੂੰ ਇਸ ਕੰਮ 'ਤੇ ਪੂਰੀ ਪਹਿਰੇਦਾਰੀ ਰੱਖਣੀ ਹੀ ਪਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰਿਆ ਜੀ ਸਾਡੇ ਪਿੰਡਾਂ ਵੱਲ ਨੂੰ ਸਿੱਧਾ ਹੋ ਗਿਆ ਜੀ। ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਜੀ, ਚੱਢਾ ਸਾਹਿਬ ਨੇ ਪਹਿਲਾਂ ਵੀ ਮਦਦ ਬਹੁਤ ਕੀਤੀ ਜੀ, ਹੁਣ ਵੀ ਮਦਦ ਕਰੂੰਗਾ ਜ਼ਰੂਰ। ਅਸੀਂ ਕਹਿੰਦੇ ਜੀ ਇੱਥੇ ਦੇ ਪਿੰਡਾਂ ਦੇ ਪਿੰਡ ਹੜ੍ਹ ਜਾਣੇ ਜੀ। ਅਸੀਂ ਦਰਿਆ ਇੱਥੇ ਤੇ 3-4 ਕਿਲੋਮੀਟਰ ਪਰਾ ਸੀ, 3-4 ਕਿਲੋਮੀਟਰ ਹੁਣ ਘਰਾਂ ਵੱਲ ਨੂੰ ਤੁਰ ਪਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।